ਆਹ ਕੁੱਤਾ ਆ ਗਿਆ।
ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅਸੀਂ ਅੱਜ ਚੱਲੇ ਅਗਲੇ ਖੇਤ ਆਲੂ ਦੇਖਣ। ਇਹ ਵੀ ਆਪਣੇ ਆਲੂ ਨੇ ਤੇ ਬਾਰਿਸ਼ ਬਹੁਤ ਹੋਣ ਕਰਕੇ 23 ਤਰੀਕ ਦੀ ਗਿੱਲਾ ਬਹੁਤ ਹੋ ਗਿਆ ਜੀ। ਹੁਣ 15 ਦਿਨ ਘੱਟੋ ਘੱਟ ਪਟਾਈ ਲੇਟ ਹੋ ਗਈ ਜੀ ਆਲੂਆਂ ਦੀ। ਕੱਚਾ ਆਲੂ ਪੱਟ ਰਹੇ ਨੇ, ਦਿਖਾ ਬਈ ਜ਼ੂਮ ਕਰਕੇ। ਮਿੱਟੀ ਬਹੁਤ ਲੱਗ ਰਹੀ ਹੈ ਜੀ ਆਲੂ ਨੂੰ ਹਜੇ ਤਾਂ। ਇਹ ਰੇਸਲੇ ਵਾਹਣਾਂ 'ਚ ਚੱਲ ਰਹੀ ਹੈ ਮਸ਼ੀਨ, ਦਿਖਾ ਵੀ। ਆਪਣੇ ਆਲੂ ਦੇਖ ਕੇ ਤੁਹਾਨੂੰ ਦੱਸਦੇ ਜੀ ਕੀ ਪੋਜੀਸ਼ਨ ਆ। ਆਹ ਕਾਲਜ ਆ ਗਿਆ ਆਪਣੇ ਰੋਡ ਤੇ, ਨਿਰਮਾਣ ਕੈਂਪ। ਅੱਜ ਪੇਪਰ ਹੋਊਗਾ ਸ਼ਾਇਦ। ਗੱਡੀਆਂ ਆਉਣੀਆਂ ਸ਼ੁਰੂ ਹੋ ਗਈਆਂ। ਤੁਹਾਨੂੰ ਆਲੂਆਂ ਦੀ ਦਿੰਨੇ ਜੀ ਨਵੀਂ ਅਪਡੇਟ। ਹਾਂਜੀ ਵੀਰੇ, ਹੁਣ ਆ ਗਿਆ ਆਪਣੇ ਖੇਤ ਆਲੂ। ਦੇਖੋ, ਇਹ ਉਹ ਆਲੂ ਨੇ ਵੀਰੇ ਜਿਹੜੇ 15 ਜਨਵਰੀ ਨੂੰ ਪਾਣੀ ਲਾਇਆ ਹੋਇਆ ਸੀ ਤੇ 23 ਤਰੀਕ ਨੂੰ ਮੀਂਹ ਪੈ ਗਿਆ ਸੀ। ਤੁਹਾਨੂੰ ਦਿਖਾਉਂਦੇ ਹਾਂ ਪੱਟ ਕੇ। ਗਾਰਾ ਬਹੁਤ ਆ ਜੀ। ਆਲੂ ਨੂੰ ਕੁਛ ਹੋਇਆ ਨਹੀਂ ਵੈਸੇ, ਆਲੂ ਵਧੀਆ ਹੋ ਗਿਆ। ਆਹ ਦਿਲ ਨਿਕੜਿਆ ਵੀਰੇ, ਦੇਖੋ ਜੀ, ਦਿਲ ਹੋਣਾ ਚਾਹੀਦਾ ਜਵਾਨ, ਉਹੀ ਹੈ ਇਹ, ਜਵਾਨ ਹੋਣਾ ਚਾਹੀਦਾ ਜੀ ਦਿਲ। ਆਲੂ ਤਾਂ ਵਧੀਆ ਹੋ ਗਏ ਜੀ ਸਾਰੇ, ਵਧੀਆ ਪਏ ਨੇ, ਬਟ ਬਸ ਥੋੜ੍ਹਾ ਗਿੱਲੇ ਕਰਕੇ ਗਾਰਾ। ਆਹ ਦੇਖੋ ਆਲੂ ਕਿੱਡਾ ਕਿੱਡਾ ਜੀ, ਆਲੂਆਂ ਨੂੰ ਕੁਛ ਨਹੀਂ ਹੋਇਆ। ਇਹ 10 ਦਿਨ ਪਹਿਲਾਂ ਹੀ ਪਾਣੀ ਲਾਇਆ ਹੋਇਆ ਸੀ ਜੀ ਆਲੂਆਂ ਨੂੰ। ਹੁਣ ਤੁਹਾਨੂੰ ਉਹ ਆਲੂ ਦਿਖਾਵਾਂਗੇ ਜਿਨ੍ਹਾਂ ਨੂੰ ਪਾਣੀ ਨਹੀਂ ਲਾਇਆ, ਉਹਨਾਂ ਦਾ ਰੰਗ, ਉਹ ਦੂਸਰਾ ਖੇਤ ਆ ਨੇੜੇ, ਉਹਨਾਂ ਦਾ ਰੰਗ ਤੁਹਾਨੂੰ ਦਿਖਾਊਂਗਾ ਜਾ ਕੇ ਵੀ ਗਾਰਾ ਹੈਗਾ ਕਿ ਨਹੀਂ ਹੈਗਾ। ਹਾਂਜੀ ਵੀਰੇ, ਆ ਗਿਆ ਆਪਣਾ ਦੂਜਾ ਖੇਤ ਆਲੂਆਂ ਦਾ। ਇੱਥੇ ਵੀ 6 ਕਿੱਲੇ ਲੱਗੇ ਹੋਏ ਨੇ ਤੇ ਜਿਹੜੇ ਪਹਿਲਾਂ ਦਿਖਾਏ ਨੇ ਉੱਥੇ ਵੀ 6 ਕਿੱਲੇ ਲੱਗੇ ਹੋਏ ਨੇ। ਡਾਇਮੰਡ ਆ ਵੀਰੇ ਸਾਰਾ ਆਲੂ।
ਓਏ, ਆਹ ਕੁੱਤਾ ਆ ਗਿਆ।
ਦੇਖੋ ਜੀ, ਕੁੱਤਾ ਪੈ ਗਿਆ ਬਿਮਾਰ।
ਹੋਰ ਕੁਛ ਨਹੀਂ ਹੁੰਦਾ।
ਆਲੂ ਦੀ ਕੀ ਪੋਜੀਸ਼ਨ ਆ? ਇੱਥੇ ਪਾਣੀ ਲੱਗਾ ਹੋਇਆ ਸੀ 1 ਜਨਵਰੀ ਦਾ। ਹੁਣ ਦੇਖਦੇ ਆਂ, ਆ ਜਾਓ ਪੱਟ ਕੇ।
ਇਹ ਆਲੂ ਲੇਟ ਆ ਜੀ ਲੱਗਿਆ ਹੋਇਆ ਆਪਣਾ। ਇੱਥੇ ਥੋੜ੍ਹਾ ਮਿੱਟੀ ਦਾ ਫਰਕ ਹੈ। ਆਲੂ ਵਧੀਆ ਜੀ ਇਹ ਵੀ। ਇੱਥੇ ਪਾਣੀ ਲੱਗੇ ਨੂੰ ਹੋ ਗਏ ਤੀ ਜੀ 22-23 ਦਿਨ, 1 ਜਨਵਰੀ ਦਾ ਪਾਣੀ ਲੱਗਿਆ ਹੋਇਆ ਇੱਥੇ। ਆਲੂ ਠੀਕ ਆ ਜੀ, ਹਜੇ ਬੇਲ ਬਹੁਤ ਹਰੀ ਖੜ੍ਹੀ ਆ। ਇਹ ਲਗਭਗ 10 ਮਾਰਚ ਤੱਕ ਪੱਟਾਂਗੇ, 8-10 ਮਾਰਚ ਤੱਕ, ਉਦੋਂ ਤੱਕ ਹੋਰ ਬਣ ਜੂਗਾ। ਇਹ 10 ਦਿਨ ਲੇਟ ਹੈ ਜੀ ਉਹਦੇ ਨਾਲੋਂ। ਹਾਂਜੀ, ਆਹ ਲੱਗ ਰਹੇ ਨੇ ਜੀ ਪਿਆਜ਼। ਪਹਿਲਾਂ ਇੱਥੇ ਗੋਭੀ ਤੀ, 10-20 ਦਿਨ ਗੋਭੀ ਵਧੀਆ ਚੱਲੀ।
ਮਹੀਨਾ, 2 ਮਹੀਨੇ।
2 ਮਹੀਨੇ ਜੀ ਵਧੀਆ ਚੱਲੀ।
ਹਾਂਜੀ ਸਰ।
ਤੇ ਹੁਣ ਲਾਤੇ ਪਿਆਜ਼। ਇਹ ਵੀ ਆਪਣਾ ਹੀ ਖੇਤ ਹੈ ਜੀ ਬਸ।
ਇਹ ਵੀ ਆਪਣਾ ਹੀ ਖੇਤ ਆ ਜੀ। ਹੁਣ ਵੀਡੀਓ ਚਾੜਾਂਗੇ ਅਸੀਂ ਨੈੱਟ ਤੇ।
ਇਹ ਆਪਣਾ ਜੈਂਗੋ ਆ, ਜੈਂਗੋ ਦਿਖਾ ਵੀ ਸ਼ਕਲ।
ਸ਼ਕਲ ਦਿਖਾ ਓਏ।
ਇਹ ਵੀ ਕੰਮ ਕਰਨ ਨੂੰ ਝੋਟਾ ਜੀ ਬੰਦਾ, ਪੂਰਾ ਕੰਮ ਖਿੱਚ ਕੇ ਰੱਖਦਾ। ਤੇ ਅੱਜ ਦੇ ਵਲੌਗ 'ਚ ਬਸ ਇੰਨਾ ਕੁ ਕੁਛ। ਧੰਨਵਾਦ ਜੀ।